ਖਾਲਿਸਤਾਨ ਐਲਾਨਨਾਮਾ ਦਿਵਸ ਮਨਾਉਣ ਦੇ ਲਈ ਅੱਜ ਦਲ ਖਾਲਸਾ ਦੇ ਵੱਲੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਇੱਕ ਇਕੱਤਰਤਾ ਕੀਤੀ ਗਈ, ਜਿਸ ਦੇ ਵਿੱਚ ਦਲ ਖਾਲਸਾ ਦੇ ਆਗੂ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਏ। ਉੱਥੇ ਹੀ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਖਾਲਿਸਤਾਨੀ ਪੱਖੀ ਨਾਅਰੇ ਲਗਾਏ ਗਏ। ਅਕਾਲ ਤਖ਼ਤ ਸਾਹਿਬ ਤੋਂ ਆਈ ਆਵਾਜ਼, Punjab ਬਣੇਗਾ ਖਾਲਿਸਤਾਨ ਦੇ ਨਾਅਰੇ ਵੀ ਲਗਾਏ ਗਏ। ਇਸ ਮੌਕੇ ਦਲ ਖਾਲਸਾ ਦੇ ਆਗੂਆਂ ਨੇ ਕਿਹਾ ਕਿ 37 ਵਰ੍ਹੇ ਪਹਿਲਾਂ ਪੰਥਕ ਕਮੇਟੀ ਨੇ ਖਾਲਿਸਤਾਨ ਨੂੰ ਲੈ ਕੇ ਇੱਕ ਐਲਾਨਨਾਮਾ ਜਾਰੀ ਕੀਤਾ ਸੀ। ਉਹਨਾਂ ਨੇ ਕਿਹਾ ਕਿ ਉਹ ਕਿਸੇ ਧਰਮ ਦੇ ਵਿਰੁੱਧ ਨਹੀਂ ਹਨ ਅਤੇ ਨਾ ਹੀ ਕਿਸੇ ਤਰ੍ਹਾਂ ਦਾ ਉਥਲ-ਪੁਥਲ ਚਾਹੁੰਦੇ ਹਨ। ਦਲ ਖਾਲਸਾ ਦੇ ਆਗੂਆਂ ਨੇ ਕਿਹਾ ਕਿ 37 ਵਰ੍ਹੇ ਪਹਿਲਾਂ ਅੱਜ ਦੇ ਦਿਨ ਸ਼੍ਰੀ ਦਰਬਾਰ ਸਾਹਿਬ ਦੇ ਅੰਦਰੋਂ ਦਮਦਮੀ ਟਕਸਾਲ ਦੇ ਵੱਲੋਂ ਬਣਾਈ ਗਈ ਪੰਜ ਮੈਂਬਰੀ ਪੰਥਕ ਕਮੇਟੀ ਨੇ ਖਾਲਿਸਤਾਨ ਦਾ ਐਲਾਨਨਾਮਾ ਜਾਰੀ ਕੀਤਾ ਸੀ। ਡਾਕਟਰ ਸੋਹਣ ਸਿੰਘ, ਜਿਹੜੇ ਪੰਥਕ ਕਮੇਟੀ ਦੇ ਬਾਅਦ ਦੇ ਵਿੱਚ ਮੁਖੀ ਵੀ ਬਣੇ, ਉਹ ਇਸ ਐਲਾਨਨਾਮੇ ਦੇ ਆਰਕੀਟੈਕਟ ਸਨ। ਇਸ ਐਲਾਨਨਾਮੇ ਦੇ ਵਿੱਚ ਦੁਨੀਆ ਤੇ ਭਾਰਤ ਨੂੰ ਰਾਜਸੀ ਮਾਨਤਾ ਦੇਣ ਦੇ ਲਈ ਕਿਹਾ ਗਿਆ ਸੀ। ਇਹ ਗੱਲ ਕਲੀਅਰ ਕੀਤੀ ਗਈ ਸੀ ਕਿ ਉਹ ਕਿਸੇ ਧਰਮ ਦੇ ਵਿਰੁੱਧ ਨਹੀਂ ਹਨ। ਉਹਨਾਂ ਨੇ ਕਿਹਾ ਕਿ ਉਹ ਉਥਲ-ਪੁਥਲ ਨਹੀਂ ਚਾਹੁੰਦੇ, ਜਿਸ ਤਰ੍ਹਾਂ ਕਿ 1947 ਦੇ ਵਿੱਚ ਲੋਕ ਉਜੜ ਕੇ ਦੁਬਾਰਾ ਵਸੇ ਸਨ।
ਜਿਹੜੀ ਮਹੱਤਤਾ ਦੀ ਮੰਗ ਕੀਤੀ ਗਈ ਸੀ ਤਾਂ ਕਿ ਖਾਲਿਸਤਾਨ ਨੂੰ ਰਾਜਸੀ ਤੌਰ ਦੇ ਉੱਤੇ ਜਿਹੜੀ ਮਹੱਤਤਾ ਦਿੱਤੀ ਜਾ ਸਕੇ। ਸੋ ਇਸ ਦਿਨ ਦੇ ਉੱਤੇ, ਖਾਲਿਸਤਾਨ ਡੈਕਲੇਰੇਸ਼ਨ ਡੇ ਦੇ ਉੱਤੇ ਅਸੀਂ ਮਨਾਉਂਦੇ ਆ ਰਹੇ ਹਾਂ, 37 ਸਾਲ ਤੋਂ ਮਨਾਉਂਦੇ ਆ ਰਹੇ ਹਾਂ। ਅਗਰ ਤੁਸੀਂ ਇਸ ਨੂੰ ਪੜ੍ਹੋ ਤੇ ਜਿਹੜੇ ਭੁਲੇਖੇ ਨੇ ਇਸ ਗੱਲ ਦੇ ਕਿ ਖਾਲਿਸਤਾਨ ਦੇ ਵਿੱਚ ਪਤਾ ਨਹੀਂ ਹਿੰਦੂਆਂ ਨੂੰ ਕੱਟ ਦਿੱਤਾ ਜਾਊਗਾ, ਵੱਢ ਦਿੱਤਾ ਜਾਊਗਾ, ਹਿੰਦੂ ਨਹੀਂ ਰਹਿਣਗੇ, ਉਹ ਤੁਸੀਂ ਡੈਕਲੇਰੇਸ਼ਨ ਪੜ੍ਹੋ, ਜਿਹੜੀ ਸਾਡੀ ਡੈਕਲੇਰੇਸ਼ਨ ਹੈ, ਉਹਦੇ ਵਿੱਚ ਪਤਾ ਲੱਗੂਗਾ ਕਿ ਸਭ ਧਰਮਾਂ ਨੂੰ ਬਰਾਬਰ ਦਾ ਮਾਨ ਸਨਮਾਨ ਦਿੱਤਾ ਜਾਊਗਾ, ਸਭ ਧਰਮਾਂ ਨੂੰ ਵਧਣ ਫੁੱਲਣ ਦੀ ਜਿਹੜੀ ਪ੍ਰਫੁੱਲਤਾ ਉਹਨਾਂ ਦੀ ਸਰਕਾਰੀ ਖਜ਼ਾਨੇ ਦੇ ਨਾਲ ਕੀਤੀ ਜਾਊਗੀ ਔਰ ਕਿਸੇ ਨਾਲ ਵੀ ਜਾਤੀ ਜਿਹੜਾ ਭੇਦਭਾਵ ਹੈ ਉਹ ਨਹੀਂ ਕੀਤਾ ਜਾਊਗਾ। ਔਰ ਅਸੀਂ ਸਾਰੇ ਦੇਸ਼ਾਂ ਦੇ ਨਾਲ ਆਪਣੇ ਜਿਹੜੇ ਸਬੰਧ ਹੈ ਉਹ ਬਹੁਤ ਅੱਛੀ ਤਰੀਕੇ ਦੇ ਨਾਲ ਬਿਨਾਂ ਕਿਸੇ ਵਾਇਲੈਂਸ ਤੋਂ ਬਣਾਉਣਾ ਚਾਹੁੰਦੇ ਹਾਂ, ਤਾਂ ਕਿ ਅਸੀਂ ਆਪਣੇ ਦੇਸ਼ ਨੂੰ ਬਣਾ ਕੇ ਦੂਜੇ ਦੇਸ਼ਾਂ ਨਾਲ ਚੰਗੇ ਸਬੰਧ ਹੈ ਜਿਹੜੇ ਉਹ ਕਾਇਮ ਰੱਖ ਸਕੀਏ ਔਰ ਖਾਲਿਸਤਾਨ ਨੂੰ ਹੋਂਦ ਦੇ ਵਿੱਚ ਲਿਆ ਸਕੀਏ।
ਜੋ ਕੁਝ ਵੀ ਹੋਇਆ 6 ਮਹੀਨੇ 'ਚ, ਉਹ ਨਹੀਂ ਹੋਣਾ ਚਾਹੀਦਾ ਸੀ, ਪਰ ਇਹ ਵਪਰਾਇਆ ਗਿਆ। ਬਹੁਤ ਸਾਰੇ ਲੋਕ ਇੰਡੀਅਨ ਗਵਰਨਮੈਂਟ ਦੇ ਇਸ ਟਰੈਪ ਦੇ ਵਿੱਚ ਈਜ਼ੀਲੀ ਵਾਕ ਇਨ ਹੋ ਗਏ, ਅੰਦਰ ਵੜ ਗਏ। ਉਸ ਟਰੈਪ ਸੀ ਜਿਹੜਾ, ਉਸ ਟਰੈਪ ਦਾ ਹਿੱਸਾ ਬਣ ਗਏ ਬਹੁਤ ਸਾਰੇ ਲੋਕ। ਸੋ ਗਵਰਨਮੈਂਟ ਨੇ ਇੱਕ ਗੰਦੀ ਗੇਮ ਖੇਡੀ ਹੈ ਔਰ ਉਸ ਤੋਂ ਬਾਅਦ ਭਾਂਡਾ ਵੀ ਸਿੱਖਾਂ ਦੇ ਸਿਰ ਭੰਨਤਾ। ਦੁਨੀਆ ਦੇ ਵਿੱਚ ਇੱਕ ਸਿੱਖਾਂ ਨੂੰ ਸ਼ਾਂਤੀ ਦਾ ਵਿਲੀਅਨ, ਖਲਨਾਇਕ ਪੇਸ਼ ਕਰ ਦਿੱਤਾ ਆਪਣੇ ਮੀਡੀਆ ਰਾਹੀਂ, ਤੇ ਸਾਡੇ ਹੀ ਨੌਜਵਾਨ ਚੁੱਕ ਕੇ ਡਿਬਰੂਗੜ੍ਹ ਲੈ ਗਏ, NSA ਲਾਤੀ। ਦੱਸੋ ਉਹਨਾਂ 9 ਦੇ 9, ਮੈਂ ਸਾਰਿਆਂ ਨੂੰ ਹੀ ਕਹਿੰਦਾ, ਕੋਈ ਕਿਸੇ ਤੇ ਵੀ NSA ਲੱਗਣ ਦਾ ਕੋਈ ਵਾਜਿਬਤਾ ਹੀ ਨਹੀਂ ਹੈ, ਕੋਈ ਜਸਟੀਫਿਕੇਸ਼ਨ ਨਹੀਂ ਹੈ। ਨਾ ਉਹ ਮਿਲੀਟੈਂਟ, ਨਾ ਉਹਨਾਂ ਨੇ ਵੈਪਨਸ ਚੁੱਕੇ, ਨਾ ਜਿਹੜੇ ਵੈਪਨ ਚੁੱਕੇ ਉਹ ਤਾਂ ਸਰਕਾਰ ਦੇ ਆਪਣੇ ਦਿੱਤੇ ਹੋਏ ਲਾਇਸੈਂਸੀ ਸੀਗੇ।
ਨਾ ਉਹਨਾਂ ਦੇ ਹੱਥੋਂ ਕੋਈ ਖੂਨ ਖਰਾਬਾ ਹੋਇਆ, ਨਾ ਉਹਨਾਂ ਨੇ ਕੋਈ ਦੇਸ਼ ਤੋੜਨ ਦੀਆਂ ਗੱਲਾਂ ਕੀਤੀਆਂ। ਉਹ ਆਪਣੀ ਇੱਕ ਓਵਰਗਰਾਊਂਡ ਲਾਈਫ ਦੇ ਵਿੱਚ ਆਪਣੀ ਆਜ਼ਾਦੀ ਦੀ ਗੱਲ ਕਰ ਰਹੇ ਸੀ। ਤੁਸੀਂ ਕਿਸ ਤਰ੍ਹਾਂ ਪਹਿਲਾਂ ਉਹਨਾਂ ਨੂੰ ਹਊਆ ਬਣਾਇਆ, ਫਿਰ ਦੁਨੀਆ ਡਰਾਈ, ਆਪਣੀ ਆਪਣੀ ਦੁਨੀਆ ਡਰਾਈ, ਫਿਰ ਚੱਕ ਕੇ ਅੰਦਰ ਸੁੱਟ ਕੇ ਇਹ ਦੁਨੀਆ ਨੂੰ ਦੱਸਿਆ ਕਿ ਦੇਖੋ, ਅਸੀਂ ਤੁਹਾਡੇ ਸੇਵੀਅਰ ਆ, ਅਸੀਂ ਤੁਹਾਡੇ ਰਖਵਾਲੇ।
ਇਹ ਇੱਕ ਗਲਤ ਪ੍ਰੋਪੇਗੈਂਡਾ ਆ। ਅਸੀਂ ਹਰ ਕਮਿਊਨਿਟੀ ਨੂੰ, ਚਾਹੇ ਉਹ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ, ਚਾਹੇ ਈਸਾਈ ਹੋਵੇ, ਚਾਹੇ ਉਹ ਲੋਕ ਹੋਣ ਜਿਹੜੇ ਧਰਮ ਨੂੰ ਨਹੀਂ ਮੰਨਦੇ, ਅਸੀਂ ਉਹਨਾਂ ਸਾਰਿਆਂ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਕਿ ਇਹ ਇੱਕ ਰਾਜਨੀਤਿਕ ਸੰਘਰਸ਼ ਹੈ ਔਰ ਇਹਦੇ ਵਿੱਚ Punjab ਦੀ ਖੁਸ਼ਹਾਲੀ ਸਮਾਈ ਹੋਈ ਹੈ। ਚਾਹੇ ਉਹ ਇੱਥੇ ਦੀ ਕੋਈ ਕਮਿਊਨਿਟੀ ਹੋਵੇ, ਸਾਰਿਆਂ ਦਾ ਇੱਥੇ ਆਦਰ ਮਾਣ ਸਤਿਕਾਰ ਹੋਵੇਗਾ। ਇੱਥੇ ਨੌਕਰੀਆਂ ਦੀ ਜਿਹੜੀ ਲਿਸਟ ਆ, ਉਹ ਉਹਨਾਂ ਦੀ ਯੋਗਤਾ ਦੇ ਆਧਾਰ ਤੇ ਚੱਲਿਆ ਕਰੇਗੀ। ਇਹ ਨਹੀਂ ਹੈ ਕਿ ਜੇ ਇਹ ਖਾਲਿਸਤਾਨ ਬਣ ਗਿਆ ਤੇ ਇੱਥੇ ਸਾਰੀਆਂ ਕੁਰਸੀਆਂ ਦੇ ਉੱਤੇ ਸਿੱਖ ਹੀ ਬੈਠੇ ਰਹਿਣਗੇ। ਯੋਗਤਾ ਦੇ ਆਧਾਰ ਦੇ ਉੱਤੇ ਮੁਲਕ ਚੱਲੇਗਾ। ਤੁਹਾਡੇ ਜਾਤ ਕਿਸੇ ਕੋਲੋਂ ਨਹੀਂ ਪੁੱਛੀ ਜਾਏਗੀ, ਤੁਹਾਡਾ ਧਰਮ ਕਿਸੇ ਕੋਲੋਂ ਨਹੀਂ ਪੁੱਛਿਆ ਜਾਏਗਾ, ਤੁਹਾਡੇ ਨਾਲ ਕਿਸੇ ਜਾਤ ਧਰਮ ਦੇ ਨਾਂ ਦੇ ਉੱਤੇ ਕੋਈ ਵਿਤਕਰਾ ਨਹੀਂ ਹੋਏਗਾ। ਇੱਕ ਸਰਬ ਸਾਂਝੀਵਾਲਤਾ ਦਾ ਸਮਾਜ ਸਿਰਜਿਆ ਜਾਵੇਗਾ, ਜਿਹਦੇ ਵਿੱਚ ਸਾਰਿਆਂ ਨੇ ਰਲ ਮਿਲ ਕੇ ਇਹ Punjab ਨੂੰ ਚਲਾਉਣਾ ਆ, ਚਾਹੇ ਇੱਥੇ ਦਾ ਹਿੰਦੂ, ਮੁਸਲਮਾਨ, ਈਸਾਈ ਜਾਂ ਮੈਂ ਫੇਰ ਕਹਿ ਰਿਹਾ ਉਹ ਹੋਣ ਜਿਹੜੇ ਧਰਮ ਨੂੰ ਨਹੀਂ ਮੰਨਦੇ, ਉਹ ਵੀ ਇੱਥੇ ਹੀ ਰਹਿਣੇ ਨੇ, ਉਹਨਾਂ ਦਾ ਵੀ ਪੂਰਾ ਆਦਰ ਮਾਣ ਸਤਿਕਾਰ ਕੀਤਾ ਜਾਵੇਗਾ। ਹਰ ਇਨਸਾਨ ਜਿਹੜਾ ਆਪਣੀ ਇੱਛਾ ਦੇ ਮੁਤਾਬਕ ਜਿਸ ਤਰੀਕੇ ਦੇ ਨਾਲ ਵੀ ਜਿਊਣਾ ਚਾਹੁੰਦਾ ਆ, ਉਹਨੂੰ ਇੱਥੇ ਪੂਰਾ ਹੱਕ ਹੋਵੇਗਾ ਕਿ ਉਹ ਆਪਣੀ ਹਰ ਤਰ੍ਹਾਂ ਦੀ ਆਈਡੀਓਲੋਜੀ ਨੂੰ ਇੱਥੇ ਵਿਚਾਰਦੇ ਹੋਏ ਉਹ 'ਤੇ ਕੰਮ ਕਰਦੇ ਇੱਥੇ ਰਵੇ, ਪਰ ਉਸ ਦੀ ਸ਼ਰਤ ਸਿਰਫ ਇੱਕ ਹੀ ਹੈਗੀ ਕਿ Punjab ਦੀ ਖਾਲਿਸਤਾਨ ਦੀ ਖੁਸ਼ਹਾਲੀ ਦੇ ਲਈ ਕੰਮ ਕਰੇ ਔਰ ਇੱਕ ਸਰਬ ਸਾਂਝੀਵਾਲਤਾ ਵਾਲਾ ਸਮਾਜ ਜਿਹੜਾ ਹੈ ਉਹਨੂੰ ਸਿਰਜਣ ਦੇ ਵਿੱਚ ਇੱਥੇ ਯੋਗਦਾਨ ਪਾਵੇ।
ਅੱਜ ਕੱਲ੍ਹ ਵੀ ਕੋਈ ਐਲਾਨਨਾਮੇ ਦੇ ਵਿੱਚ ਲਿਖਿਆ ਕੀ ਗਿਆ ਸੀ?
ਖਾਲਿਸਤਾਨ ਐਲਾਨਨਾਮਾ ਇੱਕ ਬੜਾ ਹੀ ਵਧੀਆ ਡਾਕੂਮੈਂਟ ਹੈ, ਜਿਹਦੇ ਵਿੱਚ Punjab ਦੇ ਖਾਲਿਸਤਾਨ ਦਾ ਪੋਲੀਟੀਕਲ ਸਟਰਕਚਰ, ਸੋਸ਼ਲ ਸਟਰਕਚਰ ਕਿਵੇਂ ਦਾ ਹੋਵੇਗਾ, ਇਕਨੋਮਿਕਲ ਸਟਰਕਚਰ ਕਿਸ ਤਰੀਕੇ ਦਾ ਹੋਵੇਗਾ, ਉਹਦੇ ਬਾਰੇ ਬਰੀਫਲੀ ਦੱਸਿਆ ਗਿਆ ਹੈ। ਸੋ ਅਸੀਂ ਹਰ ਪੰਜਾਬੀ ਨੂੰ ਅਪੀਲ ਕਰਦੇ, ਜਿਨ੍ਹਾਂ ਨੂੰ ਇਹ ਲੱਗਦਾ ਕਿ ਸ਼ਾਇਦ ਖਾਲਿਸਤਾਨ ਇਕੱਲੇ ਸਿੱਖਾਂ ਦਾ ਹੈ, ਉਹਨੂੰ ਉਹ ਪੜ੍ਹਨਾ ਚਾਹੀਦਾ। ਹਰ ਇੱਕ ਨੂੰ ਡਾਕੂਮੈਂਟ ਪੜ੍ਹਨਾ ਚਾਹੀਦਾ। 5-7 ਪੇਜ ਦਾ ਡਾਕੂਮੈਂਟ ਹੈ, ਉਹਨੂੰ ਜ਼ਰੂਰ ਪੜ੍ਹੋ, ਉਹਦੀ ਕੱਲੀ ਕੱਲੀ ਲਾਈਨ ਨੂੰ ਵਿਚਾਰੋ। ਜਿੱਥੇ ਤੁਹਾਨੂੰ ਲੱਗਦਾ ਹੈ ਕਿ ਕਿਸੇ ਵਰਗ ਦੇ ਨਾਲ ਵਿਤਕਰਾ ਕਰਨ ਦੀ ਗੱਲ ਕੀਤੀ ਗਈ ਆ, ਉਹ ਸਾਨੂੰ ਸਾਹਮਣੇ ਦੱਸੋ।
Bureau report, SMZ news.